ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਪੁਰਾਣਾ ਪਿਆਰ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਉਸਨੇ ਪਸੀਨੇ ਨਾਲ ਭਰੇ ਮੂੰਹ ਉੱਪਰ ਰੁਮਾਲ ਫੇਰਿਆ। ਰੁਮਾਲ ਪਹਿਲਾਂ ਹੀ ਭਿੱਜ ਕੇ ਇੰਜ ਹੋ ਚੁੱਕਾ ਸੀ ਕਿ ਉਹ ਪਸੀਨੇ ਨੂੰ ਆਪਣੇ 'ਚ ਸੋਖ ਨਾ ਸਕਿਆ ਤੇ ਫਿਰ ਉਹ ਚੁੰਨੀ ਦੇ ਲੜ ਨਾਲ ਹਵਾ ਝੱਲਣ ਲੱਗੀ। ਜੂਨ ਦੀ ਤਪੀ ਹੋਈ ਸਿਖਰ ਦੁਪਹਿਰ ਸੀ, ਉੱਪਰੋਂ ਬੱਸ ਦੀ ਤਪ ਰਹੀ ਛੱਤ ਤੇ ਸਵਾਰੀਆਂ ਦੀ ਭੀੜ, ਪਰ ਕੰਡਕਟਰ ਬੱਸ ਤੁਰਨ ਲਈ ਵਿਸਲ ਦੇਣ ਦਾ ਨਾਂ ਹੀ ਨਹੀਂ ਸੀ ਲੈ ਰਿਹਾ। ਘੰਟਾ ਹੋ ਗਿਆ ਸੀ ਖੜੇ ਨੂੰ। ਸਵਾਰੀਆਂ ਬੋਰੀਆਂ ਵਾਂਗ ਤੂੜੀਆਂ ਹੋਈਆਂ, ਪਰ ਤੁਰਨ ਦਾ ਪਤਾ ਨਹੀਂ ਚੇਤਾ ਹੀ ਭੁੱਲ ਗਿਆ। ਉਹ ਕਾਹਲੀ ਪੈ ਗਈ ਸੀ ਕਿ ਬੱਸ ਤੁਰੇ ਤਾਂ ਸੁੱਖ ਦਾ ਸਾਹ ਆਵੇ। ਅਚਨਚੇਤ ਉਹਦੀ ਨਜ਼ਰ ਬੱਸ ਅੱਡੇ ਤੇ ਖੜੇ ਹਰਦੀਸ਼ ਉੱਪਰ ਪੈ ਗਈ। ਉਸ ਇੱਕ ਪਲ ਨਾਲ ਬੈਠੇ ਆਪਣੇ ਪਤੀ ਵੱਲ ਤੱਕਿਆ। ਉਹ ਅੱਖਾਂ ਮੀਟੀ ਜਿਵੇਂ ਸੌਣ ਦਾ ਯਤਨ ਕਰ ਰਿਹਾ ਸੀ ਤੇ ਫਿਰ ਉਹ ਹਰਦੀਸ਼ ਵੱਲ ਤੱਕਦੀ ਸਾਰੇ ਦੀ ਸਾਰੀ ਉਸ ਵਿੱਚ ਖੋ ਗਈ। ਇੱਕ ਪਲ ਤਾਂ ਉਹਦਾ ਜੀ ਕੀਤਾ ਕਿ ਉਹ ਹਰਦੀਸ਼ ਨੂੰ ਆਵਾਜ਼ ਮਾਰ ਕੇ ਬੁਲਾ ਲਵੇ। ਕਿੰਨੇ ਹੀ ਵਰਿਆਂ ਪਿੱਛੋਂ ਤੱਕ ਰਹੀ ਸੀ ਉਹਨੂੰ, ਪਰ ਆਪਣੇ ਪਤੀ ਦਾ ਖਿਆਲ ਕਰ ਉਹ ਚੁੱਪ ਕੀਤੀ ਇੱਕ ਟੱਕ ਉਧਰ ਵੇਂਦੀ ਰਹੀ। ਸਾਰੀ ਗਰਮੀ, ਸਾਰੇ ਹੁਮਸ ਨੂੰ ਭੁੱਲ ਉਹ ਹਰਦੀਸ਼ ਵਿੱਚ ਗਵਾਚ ਜਿਹੀ ਗਈ ਸੀ। ਅਚਨਚੇਤ ਕੰਡਕਟਰ ਨੇ ਸੀਟੀ ਮਾਰੀ, ਬੱਸ ਸਰਕ ਪਈ, ਪਰ ਉਹ ਉਹਦਾ ਜੀ ਚਾਹ ਰਿਹਾ ਸੀ ਕਿ ਬੱਸ ਇੰਜ ਹੀ ਖੜੀ ਰਹੇ ਤੇ ਉਹ ਇੰਜ ਹੀ ਤੱਕਦੀ ਰਹੇ ਹਰਦੀਸ਼ ਨੂੰ। Thank you. Please like, share and subscribe.